ਆਪ ਜੀ ਨੂੰ ਦੁਖਿਤ ਹਿਰਦੇ ਨਾਲ ਸੂਚਿਤ ਕੀਤਾ ਜਾਂਦਾ ਹੈ ਕਿ ਸਰਦਾਰ ਸੁਰਿੰਦਰ ਸਿੰਘ, ਜੋ ਕਿ ਮਿਤੀ 20/1/2026 ਦਿਨ ਮੰਗਲਵਾਰ ਨੂੰ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ ਹਨ। ਉਹਨਾਂ ਦੀ ਆਤਮਿਕ ਸ਼ਾਂਤੀ ਅਤੇ ਮਿੱਠੀ ਯਾਦ ਵਿੱਚ ਪਾਠ ਦਾ ਭੋਗ ਸਾਡੇ ਗ੍ਰਹਿ 138/8, ਡੋਗਰਾ ਮੁਹੱਲਾ, ਪਟਿਆਲਾ ਵਿਖੇ 10 ਵਜੇ ਪਵੇਗਾ। ਉਪਰੰਤ ਅੰਤਿਮ ਅਰਦਾਸ ਮਿਤੀ 24/1/2026 ਦਿਨ ਸ਼ਨੀਵਾਰ ਨੂੰ ਦੁਪਹਿਰ 12 ਤੋਂ 1 ਵਜੇ ਤੱਕ gurdwara ਸਿੰਘ ਸਭਾ, ਐਸਐਸਟੀ ਨਗਰ, ਪਟਿਆਲਾ ਵਿਖੇ ਹੋਵੇਗੀ। ਸੋ ਆਪ ਜੀ ਨੂੰ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਬੇਨਤੀ ਕੀਤੀ ਜਾਂਦੀ ਹੈ। ਭਾਣੇ ਵਿੱਚ ਪ੍ਰਭਜੋਤ ਸਿੰਘ ਖਾਲਸਾ ਸਪੁੱਤਰ, ਕੁਲਰਾਜ ਸਿੰਘ ਭਰਾ, ਮਨਪ੍ਰੀਤ ਸਿੰਘ ਭਤੀਜਾ, ਕੁਲਵਿੰਦਰ ਸਿੰਘ ਭਤੀਜਾ, ਜਤਿੰਦਰ ਸਿੰਘ ਭਾਣਜਾ, ਹਰਮਿੰਦਰ ਸਿੰਘ ਭਾਣਜਾ, ਹਰਵਿੰਦਰ ਕੌਰ ਪਤਨੀ, ਹਰਪ੍ਰੀਤ ਸਿੰਘ ਜਵਾਈ, ਕਵਲਦੀਪ ਸਿੰਘ ਜਵਾਈ। ਇਸ ਪ੍ਰੋਗਰਾਮ ਦਾ ਸਿੱਧਾ ਪ੍ਰਸਾਰਣ CK Punjab channel YouTube ਤੇ ਵਿਖਾਇਆ ਜਾਵੇਗਾ। ਧੰਨਵਾਦ।